ਹਾਂਜੀ ਮਿੱਤਰੋ, ਇੱਕ ਤੁਹਾਨੂੰ ਇਹ ਦਿਖਾਉਣਾ। ਇਹ ਭਰਾ ਨੇ ਸਾਰੇ ਸਾਈਕਲਾਂ ਤੇ ਰਾਈਡਿੰਗ ਕਰਕੇ ਆਏ ਆ, ਪਹਾੜ ਦੇ ਉੱਪਰੋਂ ਜ਼ਿੰਦਗੀ ਦੇ ਨਜ਼ਾਰੇ ਲੈਂਦੇ ਆ। ਲਿਬੜੇ ਸਾਰੇ ਦੇ ਸਾਰੇ ਪਏ ਆ। ਇੱਥੇ ਨਾਲੇ ਤਾਂ ਸਾਈਕਲ ਧੋ ਕੇ ਖੜਾਉਂਦੇ ਆ, ਨਾਲੇ ਆਪਣੇ ਤੇ ਪਾਣੀ ਪਾ ਲੈਂਦੇ ਆ, ਠੀਕ ਆ। ਤੇ ਇਧਰੋਂ ਇਹ ਬਹੁਤ ਸਾਰੇ ਭਰਾ ਆ ਵੀ ਰਹੇ ਆ ਰਾਈਡਿੰਗ ਕਰਕੇ ਉੱਪਰੋਂ। ਇਹ ਦੇਖੋ, ਇਹ ਸਾਈਕਲ ਚਲਾ ਕੇ ਪਹਿਲਾਂ ਉਹ ਪਹਾੜ ਦੀ ਟੀਸੀ ਤੇ ਜਾਂਦੇ ਆ, ਤੇ ਕੁਛ ਕੁ ਭਰਾ ਉਹ ਤੁਰੇ ਜਾਂਦੇ ਆ, ਕੁਛ ਕੁ ਡੋਲੂਆਂ ਰਾਹੀਂ ਚੜ੍ਹ ਕੇ ਜਾਂਦੇ ਆ। ਜਦੋਂ ਬਰਫ਼ ਹੁੰਦੀ ਆ ਉਦੋਂ ਬਰਫ਼ ਤੇ ਤਿਲਕਦੇ ਆ, ਜਦੋਂ ਹੁਣ ਦਾ ਮੌਸਮ ਆ ਤਾਂ ਸਾਈਕਲਾਂ ਦੇ ਉੱਪਰ ਜਾਂਦੇ ਆ ਤੇ ਸਾਈਕਲਾਂ ਦੇ ਉੱਪਰ ਹੀ ਵਾਪਸ ਆਉਂਦੇ ਆ, ਠੀਕ ਆ ਨਾ। ਤੇ ਇੱਧਰ Sun peak ਹੋਟਲ ਆ, ਬਹੁਤ ਵਧੀਆ, ਤੇ ਕੁਦਰਤ ਦਾ ਨਜ਼ਾਰਾ ਵੇਖਣ ਨੂੰ ਮਿਲਦਾ ਦੋਸਤੋ, ਦਿਲ ਖੁਸ਼ ਹੋ ਜਾਂਦਾ ਦੇਖ ਕੇ, ਠੀਕ ਹੈ ਨਾ। ਤੇ ਹਰ ਇੱਕ ਦੇ ਹਿੱਸੇ ਪਰਮਾਤਮਾ ਨੇ ਵੱਖ-ਵੱਖ ਤਰ੍ਹਾਂ ਦੀ ਜ਼ਿੰਦਗੀ ਦਿੱਤੀ ਆ, ਜਿਹੜੀ ਨੂੰ ਮਾਣਦੇ ਆ। ਉਹ ਟਰਾਲੀਆਂ ਜਿਹੀਆਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ। ਕੁਛ ਕੁ ਮੇਰੇ ਵਰਗੇ ਚਾਹ ਪੀ ਕੇ ਮੁੜ ਜਾਣਗੇ, ਕੁਛ ਕੁ ਜ਼ਿੰਦਗੀ ਦਾ ਨਜ਼ਾਰਾ ਲੈ ਜਾਣਗੇ, ਠੀਕ ਆ ਨਾ। ਤਾਂ ਬਹੁਤ ਵਧੀਆ ਲੁੱਕ ਆ ਦੋਸਤੋ। ਤੇ ਆ ਬਹੁਤ ਉੱਚੀ ਪਹਾੜੀ ਆ ਜਿਹਦੇ ਉੱਪਰ ਡੋਲੂਆਂ ਜਿਹੇ ਰਾਹੀਂ ਜਾਂਦੇ ਆ, ਤੇ ਡੋਲੂ ਜੇ ਚੱਲਦੇ ਰਹਿੰਦੇ ਆ। ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਇਹ ਹੋਟਲ ਆ, ਇੱਧਰ ਚਾਹ ਪਾਣੀ ਪੀਂਦੇ ਆ। Sun peak ਉੱਚੀ ਪਹਾੜੀ ਆ ਜਣੀ ਇੱਥੇ ਕੈਮਲੂਪਸ ਤੋਂ ਸੌ ਕੁ ਕਿਲੋਮੀਟਰ ਅੱਗੇ। ਤੇ ਆਹ ਟਰਾਲੀਆਂ ਤੇ ਡੋਲੂ ਜੇ ਚੱਲੀ ਜਾਂਦੇ ਆ, ਜਿਨ੍ਹਾਂ 'ਚ ਬੈਠੀ ਜਾਂਦੇ ਆ। ਤੇ ਸਾਈਕਲ ਇਧਰੋਂ, ਸਾਈਕਲ ਇਹਨਾਂ ਦੇ ਵਿੱਚ ਹੀ ਉੱਪਰ ਸਾਈਕਲ ਜਾਂਦੇ ਆ। ਸਾਈਕਲ ਨੇਗੇ ਜਿਵੇਂ ਉਹ ਜਾਂਦੇ ਆ, ਉਹਨਾਂ ਦੇ ਉੱਪਰ ਨਾਲ ਹੀ ਬੰਦੇ ਬੈਠ ਜਾਂਦੇ ਆ, ਪਰ ਉਧਰੋਂ ਸਾਈਕਲਾਂ ਤੇ ਵਾਪਸ ਆਉਂਦੇ ਆ ਸਾਈਕਲਿੰਗ ਕਰਕੇ, ਠੀਕ ਹੈ ਨਾ। ਸਾਈਕਲ ਉਧਰੋਂ ਆਪਣੇ ਆਪ ਆ ਜਾਂਦਾ ਤੇ ਉਧਰੋਂ ਰੁੜ ਕੇ ਆਉਂਦੇ ਆ, ਤੇ ਇਧਰੋਂ ਸਾਈਕਲ ਇਹਨਾਂ ਦੇ ਵਿੱਚ ਪਿਕ ਕਰਕੇ ਲੈ ਕੇ ਜਾਂਦੇ ਆ। ਸਾਈਕਲਾਂ ਨੂੰ ਪਿਕ ਕਰੀ ਜਾਂਦੇ ਆ ਉੱਥੇ ਸਾਹਮਣੇ। ਉਹ ਦੇਖੋ, ਆਹ ਦੇਖੋ, ਆਹ ਸਾਈਕਲ ਨੇ, ਇਹਦੇ ਉੱਪਰ ਪਿਕ ਹੋ ਕੇ ਉੱਪਰ ਜਾਣਗੇ, ਉੱਪਰ ਤੋਂ ਫਿਰ ਸਾਈਕਲ ਚਲਾ ਕੇ ਇੰਨੀ ਉੱਚੀ ਪਹਾੜੀ ਤੋਂ ਫਿਰ ਥੱਲੇ ਨੂੰ ਆਉਂਦੇ ਆ, ਠੀਕ ਹੈ ਨਾ। ਜ਼ਿੰਦਗੀ ਦੇ ਨਜ਼ਾਰੇ ਲੈਂਦੇ ਆ। ਇੱਧਰ ਆ ਸਾਡੇ ਵਾਲੇ ਖੜੇ ਆ, ਠੀਕ ਆ, ਸਾਡੇ ਵਾਲੇ ਵੀ ਨਜ਼ਾਰੇ ਲੈਂਦੇ ਆ। ਲਓ ਜੀ, ਦੇਖੋ ਪਿੱਛੇ ਪਹਾੜੀ। ਹਾਏ, ਸਾਈਕਲਾਂ ਦੇ ਨਜ਼ਾਰੇ ਦੋਸਤੋ ਵੱਖਰੇ ਹੁੰਦੇ ਆ।
ਠੀਕ ਹੈ ਨਾ? ਸਾਰੇ ਆਨੰਦ ਮਾਣਦੇ ਆ, ਖੁਸ਼ੀਆਂ ਮਾਣਦੇ ਆ।
ਕਦੋਂ ਕੁੜੀ ਆਪ ਯਾਰ ਕੱਦੂ ਹੀ ਖਾਣਾ।
ਬਾਰਿਸ਼, ਬਾਰਿਸ਼, ਇੱਧਰ ਆ ਜਾ ਯਾਰ। ਓਏ ਇੱਧਰ ਆ ਜਾ ਪਤੰਦਰਾ, ਓਏ ਇੱਧਰ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਧਰ ਐਡੀ ਦੂਰ ਨਹੀਂ, ਖੜ ਜਾ ਯਾਰ। ਹਾਂ, ਆ ਦੇਖ ਲੈ, ਇੱਧਰ ਤਾਂ ਝਾਕ ਲਾ ਓਏ। ਹੋ ਗਿਆ ਝਾਕੀ। ਬਾਰਿਸ਼, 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 ਓ ਓ, ਇੱਧਰ ਤਾਂ ਝਾਕ ਲੈ ਯਾਰ। ਓ ਲੈ, ਆਪਦੇ ਮਨ 'ਚ ਇਹ ਵੀ ਖੁਸ਼ ਆ ਦੋਸਤੋ, ਨਜ਼ਾਰੇ ਲੈਂਦਾ ਹੋ ਜਾਂਦਾ ਭੱਜਿਆ।
ਰੱਬ ਰਾਖਾ ਹੀ ਆ।
ਆ ਆਏ ਆਏ ਆਏ, ਮਿਊਜ਼ਿਕ ਸੁਣਨ ਲੱਗ ਗਿਆ ਇਹਨੂੰ, ਪੰਗਾ ਤਾਂ ਮਿਊਜ਼ਿਕ ਦਾ। ਉਹ ਭੱਜ ਗਿਆ। ਆ ਜਾ ਪੁੱਤ, ਮੁੜਿਆ। ਬਾਰਿਸ਼, ਬਾਰਿਸ਼ ਓਏ, ਇਹ ਨਹੀਂ ਮੁੜਦਾ ਹੁਣ। ਇੱਧਰ ਆ, ਦੇਖ ਦੇਖ, ਆਏ ਹਾਏ, ਆਏ ਹਾਏ, ਆਏ ਹਾਏ, ਆਏ ਆਏ ਹਾਏ। ਉਰੇ ਆ ਜਾ ਯਾਰ, ਇੱਧਰ ਜਾ ਕੇ ਬਾਰਿਸ਼, ਇੱਧਰ ਉਰੇ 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 ਉਰੇ। ਦੇਖਦਾ ਬਾਰਿਸ਼, ਜਾ ਭੱਜ ਜਾ। ਬਹੁਤ ਘੈਂਟ ਆ ਬਈ।